ਮਾਮਲਾ ਕੀ ਸੀ ਜਿਹੜਾ ਅੱਜ Prinkle ਨੂੰ ਜਿਹੜਾ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ, ਅਰੈਸਟ ਹੋਈ ਹੈ?
ਹੱਥ ਆ ਰਿਹਾ ਪੰਡਤ, ਹੱਥ ਆ ਰਿਹਾ ਪੰਡਤ ਨਾ ਪੰਡਤ ਹੱਥ ਆ ਰਿਹਾ,
ਕਿਹੜੀ ਤਰੀਕ 'ਚ ਆਇਆ ਸੀ ਇਹ?
ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇੱਕ ਇਹਦੇ ਤੇ ਐਫ ਆਈ ਆਰ
ਪੰਡਤ ਤੇਰਾ ਹੱਥ ਆ ਰਿਹਾ।
ਹਾਂ ਹਾਂ
ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਪਈ ਸੀ ਪਿਛਲੀ ਉੱਨੀ ਤਰੀਕ ਨੂੰ।
ਹਾਂ ਹਾਂ
ਉਸ ਉੱਨੀ ਤਰੀਕ ਨੂੰ ਜਦੋਂ ਜੱਜ ਸਾਹਿਬ ਨੇ ਜਦੋਂ ਇਹਦੀ ਬੇਲ ਡਿਸਾਈਡ ਕੀਤੀ ਸੀ ਤੀਹ ਅਗਸਤ ਨੂੰ, ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਇਹ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਹਾਂ ਬਾਈ ਇੱਕ ਮਿੰਟ, ਇੱਧਰ ਆ ਮੈਕ ਫੜ ਲਈ, ਆ ਮੈਕ ਫੜ ਆਇਆ।
ਅੱਛਾ ਜੀ,
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ।
ਹਾਂ,
ਉਸ ਮਾਮਲੇ ਦੇ ਵਿੱਚ ਇੱਕ ਤਾਂ ਅੱਜ ਉਸੇ ਕੋਰਟ ਨੇ ਇਹਦੀ ਬੇਲ ਕੈਂਸਲ ਕੀਤੀ ਹੈ
ਥੋੜਾ ਕੈਮਰਾ ਪਿੱਛੇ ਕਰ, ਮੈਂ
ਠੀਕ ਹੈ ਜੀ।
ਪਹਿਲਾਂ ਵਾਲੇ ਮੁਕੱਦਮੇ 'ਚ ਦੋ ਸੌ ਸਤਾਈ ਬਟਾ ਬਾਈ 'ਚ, ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇਹਦੇ ਤੇ ਹੋਰ ਹੋਇਆ ਸੀਗਾ।
ਹਾਂ
ਮੈਂ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਕੀਤੀ ਹੈ। ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ। ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ ਪੰਜ ਦੇ ਤੇ ਇੱਕ ਹੋਰ ਐਫ ਆਈ ਆਰ ਹੋਈ ਹੈ। ਔਰ ਉਸ ਤੋਂ ਇਲਾਵਾ ਇਹਨੇ ਇੱਕ ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ ਉਹ ਪ੍ਰੀਤ ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਆ ਦੋ ਹਜ਼ਾਰ ਉੱਨੀ ਦੀ ਹਾਈ ਕੋਰਟ ਦੀ,
ਹੂੰ ਹਾਂ
ਜੀ।
ਜਿਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ ਕਿ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ ਉਹ ਮਤਲਬ ਉਹ ਸੋਸ਼ਲ
ਹਾਂ ਵੀ ਕੋਈ ਅਸਲਾ ਨਹੀਂ ਦਿਖਾ ਸਕਦਾ।
ਸੋਸ਼ਲ ਮੀਡੀਆ ਤੇ ਨਹੀਂ।
ਮੀਡੀਆ ਤੇ ਨਹੀਂ ਦਿਖਾਏਗਾ।
ਜੀ।
ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਵੀ ਉਹ ਜਿਹੜਾ ਵੈਪਨ ਹੈ ਇਹਨੇ ਜਿਹੜਾ ਅਸਲਾ ਉਹ ਦਿਖਾਇਆ, ਜਿਹਦੇ ਕਰਕੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਹੋਈ ਹੈ ਔਰ ਉਸੇ ਐਫ ਆਈ ਆਰ 'ਚ ਵੀ ਇਹਨੂੰ ਉਸ ਐਫ ਆਈ ਆਰ 'ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲ ਵੀ ਇਹਦੀ ਕੈਂਸਲ ਹੋ ਗਈ ਹੈ।
ਅੱਛਾ ਵਕੀਲ ਸਾਹਿਬ, ਇੱਕ ਮੈਟਰ ਇਹ ਹੈ ਵੀ ਕੋਈ ਪੁਲਿਸ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਵੀ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਵੱਲੋਂ, Prinkle ਵੱਲੋਂ।
ਉਹਦੇ ਵਿੱਚ ਇਹ ਨਾਮ ਲੈ ਰਹੇ ਆ ਜੀ, ਐਸ ਐਚ ਓ ਸਾਹਿਬ ਦਾ ਵੀ ਲੈ ਰਹੇ ਆ।
ਹਾਂ
ਚਲੋ ਮੈਂ ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ, ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ, ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ ਜੇਲ੍ਹ 'ਚ, ਮੇਰੇ ਨਾਲ ਇੱਦਾਂ ਹੋਇਆ। ਜੋ ਇੱਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ। ਉਹ ਸਾਰੀਆਂ ਗੱਲਾਂ ਕਰਨ ਕਰਕੇ, ਉਸ ਤੋਂ ਇਲਾਵਾ ਬੋਲਣ ਕਰਕੇ, ਗਲਤ ਬੋਲਣ ਕਰਕੇ ਉਹ ਐਫ ਆਈ ਆਰ ਹੋਈ ਹੈ।
ਹੁਣ ਰਿਮਾਂਡ ਤੇ ਭੇਜਿਆ ਗਿਆ ਕਿ ਜੁਡੀਸ਼ੀਅਲ ਭੇਜਤਾ?
ਜਾਂ
ਹਾਂਜੀ, ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ, ਤੇ ਕੱਲ੍ਹ ਦੁਬਾਰਾ ਮੈਡੀਕਲ ਹਾਂਜੀ ਕੱਲ੍ਹ ਕਰਾ ਕੇ ਲੈ ਕੇ ਆਉਣਗੇ ਜੀ।
ਤੇ ਮੈਡੀਕਲ ਹੋ ਗਿਆ ਜੀ ਉਹਦਾ?
ਸਰ, ਗੱਲ ਕਰੀਏ ਤਾਂ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਝੂਠਾ ਮੁਕੱਦਮਾ, ਉਹਨੂੰ ਲੈ ਕੇ ਕਿਹਾ।
ਝੂਠਾ ਮੁਕੱਦਮਾ ਬੋਲਤਾ।
ਚਲੋ ਕੋਈ ਗੱਲ ਨਹੀਂ ਜੀ, ਹੁਣ ਦੋਸ਼ੀ ਨੇ ਕੁਛ ਨਾ ਕੁਛ ਤਾਂ ਕਹਿਣਾ ਹੀ ਹੁੰਦਾ, ਤੇ ਬਿਲਕੁਲ ਸਹੀ ਹੋਈ ਹੈ ਜੀ ਐਫ ਆਈ
ਠੀਕ ਹੈ। ਤੇ ਇਹ ਮਾਮਲਾ ਕੀ ਸੀ ਜਿਹੜਾ ਅੱਜ Prinkle ਨੂੰ ਜਿਹੜਾ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ, ਅਰੈਸਟ ਹੋਈ ਹੈ?
ਹੱਥ ਆ ਰਿਹਾ ਪੰਡਤ, ਹੱਥ ਆ ਰਿਹਾ ਪੰਡਤ ਨਾ ਪੰਡਤ ਹੱਥ ਆ ਰਿਹਾ,
ਕਿਹੜੀ ਤਰੀਕ 'ਚ ਆਇਆ ਸੀ ਇਹ?
ਆਰ। ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇੱਕ ਇਹਦੇ ਤੇ ਐਫ ਆਈ ਆਰ
ਪੰਡਤ ਤੇਰਾ ਹੱਥ ਆ ਰਿਹਾ।
ਹਾਂ ਹਾਂ
ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਪਈ ਸੀ ਪਿਛਲੀ ਉੱਨੀ ਤਰੀਕ ਨੂੰ।
ਹਾਂ ਹਾਂ
ਉਸ ਉੱਨੀ ਤਰੀਕ ਨੂੰ ਜਦੋਂ ਜੱਜ ਸਾਹਿਬ ਨੇ ਜਦੋਂ ਇਹਦੀ ਬੇਲ ਡਿਸਾਈਡ ਕੀਤੀ ਸੀ ਤੀਹ ਅਗਸਤ ਨੂੰ, ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਇਹ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਹਾਂ ਬਾਈ ਇੱਕ ਮਿੰਟ, ਇੱਧਰ ਆ ਮੈਕ ਫੜ ਲਈ, ਆ ਮੈਕ ਫੜ ਆਇਆ।
ਅੱਛਾ ਜੀ।
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ।
ਹਾਂ,
ਉਸ ਮਾਮਲੇ ਦੇ ਵਿੱਚ ਇੱਕ ਤਾਂ ਅੱਜ ਉਸੇ ਕੋਰਟ ਨੇ ਇਹਦੀ ਬੇਲ ਕੈਂਸਲ ਕੀਤੀ ਹੈ ਪਹਿਲਾਂ ਵਾਲੇ ਮੁਕੱਦਮੇ 'ਚ ਦੋ ਸੌ ਸਤਾਈ ਬਟਾ ਬਾਈ 'ਚ।
ਥੋੜਾ ਕੈਮਰਾ ਪਿੱਛੇ ਕਰ, ਮੈਂ ਮੈਂ ਸਾਰੀ ਵੀਡੀਓ। ਹਾਂ
ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇਹਦੇ ਤੇ ਹੋਰ ਹੋਇਆ ਸੀਗਾ। ਮੈਂ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਕੀਤੀ ਹੈ। ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ। ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ ਪੰਜ ਦੇ ਤੇ ਇੱਕ ਹੋਰ ਐਫ ਆਈ ਆਰ ਹੋਈ ਹੈ। ਔਰ ਉਸ ਤੋਂ ਇਲਾਵਾ ਇਹਨੇ ਇੱਕ ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ, ਉਹ ਪ੍ਰੀਤ ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਆ ਦੋ ਹਜ਼ਾਰ ਉੱਨੀ ਦੀ ਹਾਈ ਕੋਰਟ ਦੀ,
ਹੂੰ
ਜੀ।
ਜਿਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ ਕਿ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ ਉਹ ਮਤਲਬ ਉਹ
ਹਾਂ ਕੋਈ ਅਸਲਾ ਨਹੀਂ ਦਿਖਾ ਸਕਦਾ।
ਸੋਸ਼ਲ ਮੀਡੀਆ ਤੇ ਨਹੀਂ।
ਸੋਸ਼ਲ ਮੀਡੀਆ ਤੇ ਨਹੀਂ ਦਿਖਾਏਗਾ।
ਜੀ।
ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਵੀ ਉਹ ਜਿਹੜਾ ਵੈਪਨ ਹੈ ਇਹਨੇ ਜਿਹੜਾ ਅਸਲਾ ਉਹ ਦਿਖਾਇਆ, ਜਿਹਦੇ ਕਰਕੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਹੋਈ ਹੈ ਔਰ ਉਸੇ ਐਫ ਆਈ ਆਰ 'ਚ ਵੀ ਇਹਨੂੰ ਉਸ ਐਫ ਆਈ ਆਰ 'ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲ ਵੀ ਇਹਦੀ ਕੈਂਸਲ ਹੋ ਗਈ ਹੈ।
ਅੱਛਾ ਵਕੀਲ ਸਾਹਿਬ, ਇੱਕ ਮੈਟਰ ਇਹ ਹੈ ਵੀ ਕੋਈ ਪੁਲਿਸ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਵੀ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਵੱਲੋਂ, Prinkle ਵੱਲੋਂ।
ਉਹਦੇ ਵਿੱਚ ਇਹ ਨਾਮ ਲੈ ਰਹੇ ਆ ਜੀ, ਐਸ ਐਚ ਓ ਸਾਹਿਬ ਦਾ ਵੀ ਲੈ ਰਹੇ ਆ।
ਹਾਂ
ਚਲੋ ਮੈਂ ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ, ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ, ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ ਜੇਲ੍ਹ 'ਚ, ਮੇਰੇ ਨਾਲ ਇੱਦਾਂ ਹੋਇਆ। ਜੋ ਇੱਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ। ਉਹ ਸਾਰੀਆਂ ਗੱਲਾਂ ਕਰਨ ਕਰਕੇ, ਉਸ ਤੋਂ ਇਲਾਵਾ ਬੋਲਣ ਕਰਕੇ, ਗਲਤ ਬੋਲਣ ਕਰਕੇ ਉਹ ਐਫ ਆਈ ਆਰ ਹੋਈ ਹੈ।
ਹੁਣ ਰਿਮਾਂਡ ਤੇ ਭੇਜਿਆ ਗਿਆ ਕਿ ਜੁਡੀਸ਼ੀਅਲ ਭੇਜਤਾ?
ਜਾਂ
ਹਾਂਜੀ, ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ, ਤੇ ਕੱਲ੍ਹ ਦੁਬਾਰਾ ਮੈਡੀਕਲ ਹਾਂਜੀ ਕੱਲ੍ਹ ਕਰਾ ਕੇ ਲੈ ਕੇ ਆਉਣਗੇ ਜੀ।
ਤੇ ਮੈਡੀਕਲ ਹੋਊਗਾ ਜੀ ਉਹਦਾ?
ਸਰ, ਗੱਲ ਕਰੀਏ ਤਾਂ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਝੂਠਾ ਮੁਕੱਦਮਾ ਉਹਨੂੰ ਲੈ ਕੇ ਚੱਲੋ।
ਝੂਠਾ ਮੁਕੱਦਮਾ ਕੋਈ ਤਾਂ
ਚਲੋ ਕੋਈ ਗੱਲ ਨਹੀਂ ਜੀ, ਹੁਣ ਦੋਸ਼ੀ ਨੇ ਕੁਛ ਨਾ ਕੁਛ ਤਾਂ ਕਹਿਣਾ ਹੀ ਹੁੰਦਾ, ਤੇ ਬਿਲਕੁਲ ਸਹੀ ਹੋਈ ਹੈ ਜੀ ਐਫ ਆਈ।
ਠੀਕ ਹੈ।